ਪੰਜਾਬ ਦੇ ਕੋਨੇ-ਕੋਨੇ ਤੋਂ ਵੱਖ-ਵੱਖ ਜਥੇਬੰਦੀਆਂ ਦੀ ਅਗਵਾਈ 'ਚ ਕਾਫਲੇ ਬੰਨ੍ਹ ਕੇ ਬਰਨਾਲੇ ਦੀ ਦਾਣਾ ਮੰਡੀ 'ਚ ਪਹੁੰਚੇ ਕਿਰਤੀਓ ਲੋਕੋ, ਅੱਜ ਜਦੋਂ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਤੇ ਇਨਕਲਾਬੀ ਕਵੀ ਅਵਤਾਰ ਸਿੰਘ ਪਾਸ਼ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਸਾਡੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਤਾਂ ਸਾਡੇ ਲਈ ਉਹਨਾਂ ਨੂੰ ਯਾਦ ਕਰਨ ਵੇਲੇ ਇਹ ਮਾਣ ਨਾਲ ਕਹਿ ਸਕਦੇ ਹਾਂ ਤੇ ਮਾਣ ਕਰ ਸਕਦੇ ਹਾਂ ਕਿ ਸਾਡੇ ਸ਼ਹੀਦਾਂ ਨੇ ਜੋ ਜੋਕਾਂ ਤੇ ਲੋਕਾਂ ਦੇ ਨਖੇੜੇ ਵਾਲੀ ਲਾਈਨ ਜੋ ਆਪਣੇ ਲਹੂ ਨਾਲ ਖਿੱਚੀ ਸੀ, ਉਸੇ ਲਾਈਨ ਨੂੰ ਸਾਡੇ ਇੰਨਾ ਘੋਲਾਂ ਦੇ ਵਿੱਚ ਹੀ ਰਹੇ, ਇੰਨਾ ਘੋਲਾਂ ਦੇ ਵਿੱਚ ਰੜੇ ਤਪੇ ਤੇ ਸ਼ਹੀਦੀ ਜਾਮ ਪੀਤੇ ਸਾਧੂ ਸਿੰਘ ਤਖਤੂਪੁਰਾ, ਪ੍ਰਿਥੀਪਾਲ ਸਿੰਘ ਰੰਧਾਵਾ ਤੇ ਇਨਕਲਾਬੀ ਜੁਝਾਰੂ ਕਵੀ ਅਵਤਾਰ ਸਿੰਘ ਪਾਸ਼ ਨੇ ਆਪਦੇ ਖੂਨ ਨਾਲ ਉਸੇ ਲਾਈਨ ਨੂੰ ਹੋਰ ਗੂੜ੍ਹੀ ਕੀਤਾ। ਇਹ ਮਾਣ ਕਰਨ ਯੋਗ ਤੇ ਫਖਰ ਕਰਨ ਯੋਗ ਗੱਲ ਹੈ। ਤੇ ਜਦੋਂ ਅਸੀਂ ਅੱਜ ਸਾਡੇ ਸ਼ਹੀਦਾਂ ਦਾ ਦਿਨ ਮਨਾ ਰਹੇ ਹਾਂ, ਤਾਂ ਸਾਡੇ ਸ਼ਹੀਦਾਂ ਦੀਆਂ ਚੇਤਾਵਨੀਆਂ ਸੱਚ ਹੋ ਰਹੀਆਂ। ਇਹ ਚੇਤਾਵਨੀਆਂ ਜਿਹੜੀਆਂ ਜੇਲ੍ਹ 'ਚ ਬੈਠੇ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਨੇ ਲਿਖੀਆਂ ਤੇ ਦਿੱਤੀਆਂ ਸੀ। ਉਹਨੇ ਕਿਹਾ ਸੀ ਕਿ ਸਾਮਰਾਜ ਕੀ ਹੈ, ਕਿ ਸਾਮਰਾਜ ਦੁਨੀਆ ਦੇ ਉੱਤੇ ਡਾਕੇ ਮਾਰਨ ਵਾਲੀ ਮਸ਼ੀਨ ਹੈ। ਅੱਜ ਜਦੋਂ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਸਾਮਰਾਜ ਨੂੰ ਮੁੜ ਦੇਖਦੇ ਹਾਂ, ਮੁੜ ਝਾਤੀ ਮਾਰਦੇ ਹਾਂ, ਤਾਂ ਸਾਮਰਾਜ ਦਾ ਉਹੀ ਖੁੰਖਾਰ ਚਿਹਰਾ ਸਾਡੇ ਸਾਹਮਣੇ ਨੰਗਾ ਹੁੰਦਾ ਹੈ, ਬੇਪਰਦ ਹੁੰਦਾ ਹੈ। ਅੱਜ ਵੀ ਉਹ ਸਾਮਰਾਜ ਦੰਦ ਨੌਂਦਾ ਫਿਰਦਾ ਦੁਨੀਆ ਦੇ ਵਿੱਚ, ਦੁਨੀਆ ਤੇ ਚੜਿਆ ਹੋਇਆ ਸਾਮਰਾਜੀ ਘੋੜਾ ਜਾਣੀ ਜਿਹੜਾ ਵੱਖ-ਵੱਖ ਥਾਵਾਂ ਤੇ ਡਾਕੇ ਮਾਰਦਾ ਫਿਰਦਾ। ਠੀਕ ਹੈ, ਸਾਡੇ ਮੁਲਕ ਦੇ ਵਿੱਚ ਸਾਮਰਾਜ ਨੇ ਰਾਜ ਕਰਨ ਦਾ ਤਰੀਕਾ ਬਦਲ ਲਿਆ ਸੰਤਾਲੀ ਚ, ਪਰ ਕਿੰਨੇ ਮੁਲਕਾਂ ਦੇ ਵਿੱਚ ਜਿਹੜੀ ਸਾਮਰਾਜ ਨੂੰ ਰਾਜ ਕਰਨ ਵਾਸਤੇ ਕੋਈ ਪਰਦਾ ਵੀ ਰੱਖਣ ਦੀ ਲੋੜ ਨਹੀਂ ਰਹੀ, ਜਿਹੋ ਜਿਹੀਆਂ ਹਾਲਤਾਂ ਬਣ ਰਹੀਆਂ ਆ ਸਾਡੇ ਸਾਹਮਣੇ ਹੈ ਕਿ ਥੋੜਾ ਟਾਈਮ ਪਹਿਲਾਂ ਆਹ ਫਲਸਤੀਨ ਦੇ ਵਿੱਚ ਫਲਸਤੀਨ ਦੀ ਧਰਤੀ ਦੇ ਜੁਝਾਰੂ ਲੋਕ ਜਿਹੜੇ ਜੂਝੇ ਲੜੇ, ਉਹਨਾਂ ਫਲਸਤੀਨੀਆਂ ਨੂੰ ਦਬਾਉਣ ਵਾਸਤੇ, ਕੁਚਲਣ ਵਾਸਤੇ, ਕੌਮੀ ਮੁਕਤੀ ਲਹਿਰ ਨੂੰ ਖੂਨ ਚੜਵਾਉਣ ਵਾਸਤੇ ਕਿਵੇਂ ਅਮਰੀਕੀ ਸਾਮਰਾਜ ਨੇ ਇਜ਼ਰਾਈਲ ਨਾਲ ਰਲ ਕੇ ਕਿੱਡਾ ਘਾਣ ਕੀਤਾ ਲੋਕਾਂ ਦਾ। ਅੱਜ ਕੱਲ ਦੀਆਂ ਰਿਪੋਰਟਾਂ ਕਿ ਉੱਥੇ ਕਾਲ ਪੈਣ ਦੀ ਹਾਲਤ ਹੈ, ਕਾਲ।
ਤੀਹ ਹਜ਼ਾਰ ਤੋਂ ਉੱਤੇ ਲੋਕ ਮਰ ਚੁੱਕੇ ਆ, ਹੁਣ ਤੱਕ ਜਾਨਾਂ ਜਾ ਚੁੱਕੀਆਂ, ਕਿੱਡਾ ਵੱਡਾ ਹਿੱਸਾ ਭੁੱਖਮਰੀ ਦੀ ਭੇਟ ਚੜ ਚੁੱਕਿਆ। ਆਹ ਸਾਮਰਾਜ ਦਾ ਖੁੰਖਾਰ ਚਿਹਰਾ ਜਿਹੜਾ ਸਾਰੀ ਦੁਨੀਆ ਦੇ ਸਾਹਮਣੇ ਨੰਗਾ ਹੋਇਆ। ਇਸੇ ਤਰ੍ਹਾਂ ਆ ਯੂਕਰੇਨ ਦੇ ਵਿੱਚ ਜੋ ਸਾਮਰਾਜਿਆਂ ਨੇ ਰਲ ਕੇ ਜੰਗ ਛੇੜੀ ਹੋਈ ਹੈ, ਉਸ ਜੰਗ ਦੇ ਵਿੱਚ ਵੀ ਹਜ਼ਾਰਾਂ ਕਿਰਤੀ ਨਿਰਦੋਸ਼ ਲੋਕ ਮਾਰੇ ਜਾ ਰਹੇ ਹੈ, ਜਾਣੀ ਸਾਮਰਾਜੀ ਜੰਗਾਂ ਦਾ ਖਵਾਜਾ ਬਣ ਰਿਹਾ ਹੈ। ਇਹ ਖੁੰਖਾਰ ਚਿਹਰਾ ਸਾਮਰਾਜ ਦਾ ਜਿਹੜਾ ਲੋਕਾਂ 'ਚ ਨੰਗਾ ਹੋ ਰਿਹਾ। ਇਸੇ ਤਰ੍ਹਾਂ ਸਾਡੇ ਮੁਲਕ ਦੀ ਜਦੋਂ ਗੱਲ ਹੈ, ਸਾਡੇ ਮੁਲਕ 'ਚ ਵੀ ਕੋਈ ਘਾਟ ਨਹੀਂ ਹੈ। ਠੀਕ ਹੈ, ਸੰਤਾਲੀ ਤੋਂ ਬਾਅਦ ਨਹਿਰੂ ਵਰਗਿਆਂ ਨੇ, ਗਾਂਧੀ ਵਰਗਿਆਂ ਨੇ ਪਰਦਾ ਪਾਉਣ ਵਾਸਤੇ ਸਾਮਰਾਜੀ ਚੋਰ ਗੁਲਾਮੀ ਤੇ ਕੁਛ ਸਕੀਮਾਂ ਘੜੀਆਂ। ਉਹਨਾਂ ਨੇ ਸਮਾਜਵਾਦੀ ਬੁਰਕਾ ਪਹਿਨਿਆ, ਉਹਨਾਂ ਨੇ ਰੂਸ ਤੋਂ ਪੰਜ ਸਾਲਾ ਜਿਹੜੀ ਯੋਜਨਾ ਚੋਰ ਕੀ ਚੋਰੀ ਕੀਤੀ। ਇਸੇ ਤਰ੍ਹਾਂ ਹੋਰ ਜਿਹੜੀ ਕਈ ਅਦਾਰਿਆਂ ਨੂੰ ਇਹ ਕਹਿ ਕੇ ਕਿ ਯੁੱਧ ਨਿਕਤ ਖੇਤਰ ਬਣਦੇ ਆ ਇਹ ਅਦਾਰੇ, ਇਹ ਮੁਲਕ ਦੀ ਜਾਣੀ ਮੁਲਕ ਦੀ ਰੱਖਿਆ ਵਾਸਤੇ ਤੇ ਮੁਲਕ ਦੇ ਸੇਵਾਵਾਂ ਵਾਸਤੇ, ਲੋੜਾਂ ਵਾਸਤੇ ਅਹਿਮ ਅਦਾਰੇ ਹੈ। ਠੀਕ ਹੈ, ਕੁਛ ਅਦਾਰਿਆਂ ਨੂੰ ਕਿਹਾ ਸੀ ਕਿ ਇਹਨਾਂ ਅਦਾਰਿਆਂ ਤੇ ਮੁਕੰਮਲ ਸਰਕਾਰੀ ਕੰਟਰੋਲ ਰਹੂਗਾ, ਪਰ ਉੱਨੀ ਸੌ ਛਪੰਜਾ ਦਾ ਸਨਅਤੀ ਮਤਾ, ਉੱਨੀ ਸੌ ਤਿਹੱਤਰ ਦਾ ਸਨਅਤੀ ਮਤਾ ਤੇ ਬਾਅਦ ਚ ਆ ਕੇ ਆ ਕਾਂਗਰਸੀ ਨਰਸਿਮਹਾ ਰਾਓ ਦੀ ਅਗਵਾਈ ਚ ਉੱਨੀ ਸੌ ਇਕਾਨਵੇਂ ਚ ਜਿਹੜਾ ਪੂਰੀ ਤਰ੍ਹਾਂ ਸਾਮਰਾਜੀ ਕੰਪਨੀਆਂ ਵਾਸਤੇ ਸਾਡੇ ਮੁਲਕ ਨੂੰ ਖੋਲ੍ਹਿਆ ਗਿਆ ਜਦੋਂ, ਤਾਂ ਸਾਥੀਓ ਉਦੋਂ ਤਾਂ ਇੱਕ ਕੰਪਨੀ ਸੀ ਜਿਹਦੇ ਖਿਲਾਫ ਸਾਡੇ ਸ਼ਹੀਦ ਲੜੇ, ਪਰ ਉੱਨੀ ਸੌ ਇਕਾਨਵੇਂ ਚ ਇਹਨਾਂ ਦੀ ਗਿਣਤੀ ਤਿੰਨ ਸੌ ਹੋ ਗਈ। ਤੇ ਅੱਜ ਜਦੋਂ ਅਸੀਂ ਅੱਜ ਗੱਲ ਕਰਦੇ ਹਾਂ ਸਾਮਰਾਜੀ ਕੰਪਨੀਆਂ ਦੀ, ਤਾਂ ਅੱਜ ਸਾਡੇ ਮੁਲਕ ਦੇ ਉੱਤੇ ਚਾਲੀ ਹਜ਼ਾਰ ਤੋਂ ਉੱਤੇ ਵਿਦੇਸ਼ੀ ਵੱਡੀਆਂ ਸਾਮਰਾਜੀ ਕੰਪਨੀਆਂ ਰਾਜ ਕਰ ਰਹੀਆਂ। ਸਾਡੀ ਜ਼ਿੰਦਗੀ ਦੇ, ਪਰਿਵਾਰ ਦੇ, ਲੋੜਾਂ ਦੇ ਹਰ ਖੇਤਰ ਦੇ ਵਿੱਚ ਇਹਨਾਂ ਸਾਮਰਾਜੀ ਕੰਪਨੀਆਂ ਦਾ ਦਬਦਬਾ ਬਰਕਰਾਰ ਹੈ। ਜੇ ਗਿਣਨੀਆਂ ਹੋਣ ਤਾਂ ਲਕਸ, ਕੋਲਗੇਟ, ਪੈਪਸੋਡੈਂਟ, ਆ ਵਾਲਮਾਰਟ ਵਰਗੀਆਂ, ਸੈਮਸੰਗ ਜਾਣੀ ਫੋਰਡ ਵਰਗੀਆਂ, ਨੋਕੀਆ ਵਰਗੀਆਂ ਕੰਪਨੀਆਂ, ਆ ਕਿੰਨੀਆਂ ਮਨਸੈਂਟੋ, ਕਾਰਗਿਲ, ਬਾਇਰ ਵਰਗੀਆਂ ਕੰਪਨੀਆਂ ਅੱਜ ਸਾਡੇ ਜ਼ਿੰਦਗੀ ਦੇ ਹਰ ਖੇਤਰ ਦੇ ਉੱਤੇ ਇਹ ਨਾ ਕੁੰਡਲੀ ਮਾਰੀ ਬੈਠੀਆਂ, ਜੱਫਾ ਮਾਰੀ ਬੈਠੀਆਂ। ਅਖੀਰ 'ਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਜਿਵੇਂ ਸਾਮਰਾਜੀ ਦਾਬਾ ਵੱਧ ਰਿਹਾ, ਉਵੇਂ ਉਵੇਂ ਸਾਡੀ ਜਿਹੜੀ ਲੋਕਾਂ ਦੀ ਲਹਿਰ ਹੈ ਉਹ ਵੀ ਇਸ ਸਾਮਰਾਜੀ ਦਾਬੇ ਦੇ ਖਿਲਾਫ ਮੈਦਾਨ 'ਚ ਨਿੱਤਰ ਰਹੀ ਹੈ। ਸਾਡੇ ਨੌਜਵਾਨ ਉਸ ਲਹਿਰ ਦਾ ਅੰਗ ਬਣ ਰਿਹਾ ਹੈ। ਆਪਾਂ ਦੇਖਿਆ ਕਿ ਸੰਸਦ ਦੇ ਵਿੱਚ ਲੰਘੀ ਤੇਰਾਂ ਦਸੰਬਰ ਨੂੰ ਛੇ ਨੌਜਵਾਨਾਂ ਨੇ ਜਾ ਕੇ ਸਮੋਕ ਕਨਿਸਟਰ ਸਿੱਟਿਆ, ਜਿਹਦੇ ਜਾਣੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਠੱਪਾ ਲਾਇਆ ਕਿ ਦੇਖੋ ਸੁਰੱਖਿਆ ਨੂੰ ਖਤਰਾ ਖੜਾ ਹੋ ਗਿਆ। ਉਹੀ ਖਤਰਾ ਜਿਹੜਾ ਭਗਤ ਸਿੰਘ ਤੇ ਬੀਕੇ ਦੱਤ ਵੇਲੇ ਖੜਾ ਹੋਇਆ ਸੀ, ਉਵੇਂ ਦੇਸ਼ ਧਰੋਹ ਦੇ ਕੇਸ ਮੜਿਆ, ਯੂਏਪੀ ਐਨਐਸਏ ਲਾ ਕੇ ਅੰਦਰ ਸੱਟਿਆ। ਜਾਣੀ ਦੋਸਤੋ, ਕੁਛ ਨਹੀਂ ਬਦਲਿਆ, ਉਹੀ ਰਾਜ ਹੈ, ਉਹੀ ਡੰਡਾ, ਉਹੀ ਕਾਨੂੰਨ ਹੈ। ਲੋੜ ਹੈ ਇਸ ਰਾਜ ਦੇ ਖਿਲਾਫ ਵੱਡੀ ਲੋਕ ਤਾਕਤ ਉਸਾਰ ਕੇ ਇਹਨੂੰ ਫੇਟ ਦੇਣ ਦੀ, ਇਹਨੂੰ ਉਲਟਾਉਣ ਦੀ। ਇਹੀ ਸਾਮਰਾਜਵਾਦ ਵਿਰੋਧੀ ਰੈਲੀ ਦਾ ਅੱਜ ਦਾ ਸੱਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।